ਕਿੰਨਾ ਕੁ ਤੁਹਾਨੂੰ ਲੋਕਾਂ ਦਾ ਹੁੰਗਾਰਾ ਮਿਲਿਆ? ਅਗਲਾ ਨਿਸ਼ਾਨਾ ਤੁਹਾਡਾ ਕੀ ਹੋਊਗਾ? ਜਦੋਂ ਲੋਕ ਤੁਹਾਨੂੰ ਪੁੱਛਣਗੇ ਪਿੰਡਾਂ ਵਿੱਚ ਕਿ ਤੁਸੀਂ ਪਹਿਲਾ ਮੋਰਚਾ ਚੱਕਿਆ, ਕੋਈ ਨਹੀਂ ਰਿਜ਼ਲਟ ਨਿਕਲਿਆ, ਦੂਸਰਾ ਮੋਰਚਾ ਕਾਹਤੋਂ ਤੱਕ ਚੱਕ ਲਿਆ, ਹੁਣ ਅੱਜ ਮੁਲਤਵੀ ਕਾਹਤੋਂ ਕਰਨਾ ਪੈ ਗਿਆ?
ਪਰ ਸਿੱਖ ਕੌਮ ਹੈ ਜਿਹੜੀ, ਸਿੱਖ ਕਦੇ ਵੀ ਗੁਲਾਮ ਨਹੀਂ ਰਹਿੰਦਾ।
ਅੱਜ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਕਸਬਾ ਬਰਗਾੜੀ ਵਿਖੇ। ਇਹ ਉਹ ਬਰਗਾੜੀ ਆ ਜੀ, ਜਦੋਂ ਗੁਰੂ ਦੋਖੀਆਂ ਵੱਲੋਂ, ਪੰਥ ਦੋਖੀਆਂ ਵੱਲੋਂ ਨੇੜਲੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰਦੁਆਰਾ ਸਾਹਿਬ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਨੂੰ ਚੋਰੀ ਕੀਤਾ ਗਿਆ ਅਤੇ ਇਸ ਬਰਗਾੜੀ ਦੀਆਂ ਗਲੀਆਂ ਨਾਲੀਆਂ ਵਿੱਚ ਬੇਪੱਤ ਕੀਤਾ ਗਿਆ, ਜਿਸ ਨਾਲ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ। ਸਿੱਖ ਕੌਮ ਨੇ ਇਸ ਦਾ ਇਨਸਾਫ ਲੈਣ ਲਈ ਤਰ੍ਹਾਂ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਕੀਤੇ, ਮੁਜ਼ਾਹਰੇ ਕੀਤੇ, ਪਰ ਸਿੱਖ ਕੌਮ ਨੂੰ ਆਪਣੇ ਇਨਸਾਫ ਦੀ ਕੋਈ ਉਮੀਦ ਨਾ ਜਾਗੀ। ਤਾਂ ਇਸ ਤੋਂ ਖਫਾ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੁਪਰੀਮੋ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਜ਼ਿਲ੍ਹਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਢੁੱਡੀ ਦੀ ਅਗਵਾਈ ਵਿੱਚ 2 ਜੁਲਾਈ 2021 ਨੂੰ ਗ੍ਰਿਫਤਾਰੀ ਮੋਰਚਾ ਸ਼ੁਰੂ ਕੀਤਾ ਗਿਆ। ਇਸ ਮੋਰਚੇ ਦੌਰਾਨ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਰੋਜ਼ ਸਿੰਘ ਸਿੰਘਣੀਆਂ ਆ ਕੇ ਆਪਣੀ ਗ੍ਰਿਫਤਾਰੀ ਦਿੰਦੇ ਅਤੇ ਸਰਕਾਰ ਵਿਰੁੱਧ ਰੋਸ ਮੁਜ਼ਾਹਰਾ ਕਰਕੇ ਇਨਸਾਫ ਦੀ ਮੰਗ ਕਰਦੇ। ਪਰੰਤੂ ਜੋ ਇਹ ਗ੍ਰਿਫਤਾਰੀ ਮੋਰਚਾ 2 ਜੁਲਾਈ 2021 ਤੋਂ ਚੱਲ ਰਿਹਾ ਸੀ, ਉਸ ਨੂੰ ਅੱਜ ਮੁਲਤਵੀ ਕਰ ਦਿੱਤਾ ਗਿਆ ਹੈ। ਕਿਉਂ ਮੁਲਤਵੀ ਕੀਤਾ ਗਿਆ ਹੈ? ਅਗਲਾ ਮੋਰਚਾ ਪ੍ਰੋਗਰਾਮ ਕੀ ਹੋਵੇਗਾ? ਕੀ ਕਾਰਨ ਹੈ ਮੋਰਚੇ ਨੂੰ ਮੁਲਤਵੀ ਕਰਨ ਦੇ? ਕਿਉਂ ਸ਼ੁਰੂ ਕੀਤਾ ਗਿਆ ਤੇ ਕਿਉਂ ਖਤਮ ਕੀਤਾ ਗਿਆ? ਇਸ ਸੰਬੰਧੀ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਇਸੇ ਬਰਗਾੜੀ ਦੇ ਗੁਰਦੁਆਰਾ ਸ੍ਰੀ ਪਾਤਸ਼ਾਹੀ ਦਸਵੀਂ। ਜੀ ਢੁੱਡੀ ਸਾਹਿਬ, ਜੋ ਇਹ ਮੋਰਚਾ ਸੀਗਾ ਤੁਹਾਡੀ ਪਾਰਟੀ ਵੱਲੋਂ, ਤੁਹਾਡੀ ਪਾਰਟੀ ਦੇ ਆਦੇਸ਼ਾਂ ਮੁਤਾਬਕ ਮੋਰਚਾ ਚਲਾਇਆ ਸੀ, ਅੱਜ ਕੀ ਗੱਲ ਹੋ ਗਈ, ਤੁਹਾਨੂੰ ਕਾਹਤੋਂ ਮੁਲਤਵੀ ਕਰਨਾ ਪਿਆ?
ਚੈਨ ਸਿੰਘ ਜੀ, ਇਹ ਮੋਰਚਾ ਲੱਗਿਆ ਸੀ, ਮੋਰਚਾ ਬਹੁਤ ਸੋਹਣਾ ਚੱਲਿਆ। ਇਹ ਅੱਗੇ ਜੋ ਇਲੈਕਸ਼ਨ ਆ ਰਹੇ ਆ, ਸ਼੍ਰੋਮਣੀ ਕਮੇਟੀ ਤੇ ਐਮਪੀ ਇਲੈਕਸ਼ਨ ਆ ਰਹੇ ਆ, ਕਿਉਂਕਿ ਜਥੇਦਾਰਾਂ ਨੂੰ ਬਹੁਤ ਦੂਰ ਦੂਰ ਤੋਂ ਆਉਣਾ ਪੈਂਦਾ ਸੀ, ਖਰਚ ਕੇ ਭਾੜਾ ਕਿਰਾਇਆ ਖਰਚ ਕੇ, ਉਹ ਭਾੜਾ ਕਿਰਾਇਆ ਖਰਚ ਕੇ ਹੁਣ ਆਪਦੇ ਹਲਕੇ ਦੇ ਵਿੱਚ ਥਾਂ ਥਾਂ ਤੇ ਜਿਹੜੇ ਸੰਗਤਾਂ ਜਿਹੜੀਆਂ ਜੁੜ ਚੁੱਕੀਆਂ ਤੇ ਪੈਰਵੀ ਕਰ ਰਹੀਆਂ।
ਸੋ ਤੁਹਾਨੂੰ ਮੁਲਤਵੀ ਕਰਨ ਦੀ ਕੀ ਲੋੜ ਪੈ ਗਈ ਹੈ?
ਮੁਲਤਵੀ ਨਹੀਂ ਕੀਤਾ, ਇਹ ਸਸਪੈਂਡ ਕੀਤਾ ਜੀ।
ਕਦੋਂ ਦੇਰ ਤੱਕ, ਕੋਈ ਅਨੁਮਾਨ ਹੈ ਤੁਹਾਡੇ ਮਨ ਵਿੱਚ ਹੈ ਹਜੇ ਵੀ ਕਿ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਆ, ਦੋਸ਼ੀਆਂ ਨੂੰ ਸਲਾਖਾਂ ਪਿੱਛੇ ਕਰੂਗੀ?
ਪਾਰਟੀ ਫੈਸਲਾ ਕਰੂਗੀ, ਸਰਦਾਰ ਸਿਮਰਨਜੀਤ ਸਿੰਘ ਮਾਨ ਫੈਸਲਾ ਕਰਨਗੇ, ਪਾਰਟੀ ਹਾਈ ਕਮਾਂਡ ਫੈਸਲਾ ਕਰੂਗੀ ਫਿਰ ਦੁਬਾਰਾ ਕਦੋਂ ਸ਼ੁਰੂ ਕਰਨਾ ਹੈ, ਕਿਉਂਕਿ ਗੁਲਾਮ ਕੌਮਾਂ ਦੀ ਕੋਈ ਆਜ਼ਾਦੀ ਨਹੀਂ ਹੁੰਦੀ।
ਆ ਰਹੇ ਆ, ਤੁਸੀਂ ਐਮਪੀ ਵਜੋਂ ਸ਼੍ਰੋਮਣੀ ਅਕਾਲੀ ਦਲ ਮਾਨ ਵੱਲੋਂ, ਅੰਮ੍ਰਿਤਸਰ ਵੱਲੋਂ ਚੋਣ ਲੜਨੀ ਹੈ। ਜਦੋਂ ਲੋਕ ਤੁਹਾਨੂੰ ਪੁੱਛਣਗੇ ਪਿੰਡਾਂ ਵਿੱਚ ਕਿ ਤੁਸੀਂ ਪਹਿਲਾ ਮੋਰਚਾ ਚੱਕਿਆ, ਕੋਈ ਨਹੀਂ ਰਿਜ਼ਲਟ ਨਿਕਲਿਆ, ਦੂਸਰਾ ਮੋਰਚਾ ਕਾਹਤੋਂ ਤੱਕ ਚੱਕ ਲਿਆ, ਹੁਣ ਅੱਜ ਮੁਲਤਵੀ ਕਾਹਤੋਂ ਕਰਨਾ ਪੈ ਗਿਆ?
ਵੇਖੋ ਜੀ, ਜਿਹੜੇ ਪਹਿਲਾ ਮੋਰਚਾ ਲਾਇਆ, ਸਾਨੂੰ ਉਹਦੇ ਵਿੱਚ ਬਹੁਤ ਪ੍ਰਾਪਤੀ ਹੋਈ ਆ, ਬਹੁਤ ਜ਼ਿਆਦਾ ਪ੍ਰਾਪਤੀ ਹੋਈ ਆ। ਕਿਉਂ ਕਿ ਗੁਰੂ ਸਾਹਿਬ ਦੇ ਗੇਟ ਦੇ ਮੂਹਰੇ ਵੀ ਗਊ ਦੀ, ਆਟੇ ਦੀ ਗਊ ਬਣਾ ਕੇ ਕੁਰਾਨ ਦੀ ਜਿਲਦ ਤੇ ਲਿਖ ਕੇ ਰਾਤਾ ਸੀਗਾ ਕਿ ਅਨੰਦਪੁਰ ਛੱਡ ਦਿਓ, ਫੇਰ ਵੀ ਗੁਰੂ ਦੇ ਮਗਰ ਟਿੱਡੀ ਦਲ ਚਮਕੌਰ ਦੀ ਗੜ੍ਹੀ ਤੱਕ ਆ ਗਿਆ ਸੀ। ਇਸ ਤਰ੍ਹਾਂ ਸਾਨੂੰ ਦੋਨਾਂ ਮੋਰਚਿਆਂ ਤੋਂ ਪ੍ਰਾਪਤੀ ਬਹੁਤ ਮਿਲੀ ਹੈ ਤੇ ਬਹੁਤ ਮਿਲੂਗੀ।
ਵੀਰ ਜੀ, ਇਹ ਮੋਰਚਾ ਅਸੀਂ ਸਮਾਪਤ ਨਹੀਂ ਕਰ ਰਹੇ, ਮੋਰਚਾ ਮੁਲਤਵੀ ਕੀਤਾ ਕੁਛ ਦਿਨ ਲਈ, ਕਿਉਂਕਿ ਵੋਟਾਂ ਆ ਰਹੀਆਂ ਮੂਹਰੇ, ਉਸ ਕਰਕੇ ਸਾਰੇ ਸਿੰਘ ਵੀ ਉਲਝ ਨਾ ਜਾਣ। ਕਿੰਨਾ ਚਿਰ ਸਾਡੇ ਕੋਲੇ ਪਾਵਰ ਨਹੀਂ ਆਉਂਦੀ, ਓਨਾ ਚਿਰ ਸਿੱਖਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ ਇਹ ਸਰਕਾਰਾਂ ਤੋਂ, ਕਿਉਂਕਿ ਤਿੰਨ ਸਰਕਾਰਾਂ ਆ ਕੇ ਵਾਅਦੇ ਕਰਕੇ ਸਾਨੂੰ ਬੁੱਧੂ ਬਣਾ ਕੇ ਤੁਰ ਗਈਆਂ। ਜਿੰਨਾ ਚਿਰ ਸਾਡੇ ਹੱਥ ਦੇ ਵਿੱਚ ਆਪ ਰਾਜ ਭਾਗ ਨਹੀਂ ਆਉਂਦਾ, ਓਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਣਾ ਇਹ ਸਰਕਾਰਾਂ ਤੋਂ। ਅਸੀਂ ਇਸ ਕਰਕੇ ਮੋਰਚੇ ਨੂੰ ਕੁਝ ਦਿਨਾਂ ਲਈ ਬੰਦ ਕੀਤਾ।
ਮੋਰਚੇ ਬਾਰੇ ਕਿੰਨਾ ਕੁ ਤੁਹਾਨੂੰ ਲੋਕਾਂ ਦਾ ਹੁੰਗਾਰਾ ਮਿਲਿਆ? ਅਗਲਾ ਨਿਸ਼ਾਨਾ ਤੁਹਾਡਾ ਕੀ ਹੋਊਗਾ?
ਵੇਖੋ ਜੀ, 2.5 ਸਾਲ ਇਹ ਮੋਰਚਾ ਚੱਲਿਆ, 766 ਜਿਹੜੇ ਜਥੇ ਇੱਥੇ ਗ੍ਰਿਫਤਾਰੀਆਂ ਦਿੱਤੀਆਂ ਨੇ। ਕਈ ਵਾਰ ਪੰਜ ਸਿੰਘ ਹੁੰਦੇ ਸੀ, ਕਈ ਵਾਰ 10-10, 15-15, 20-20 ਸਿੰਘ ਵੀ ਆਉਂਦੇ ਰਹੇ ਨੇ, 100-100 ਸਿੰਘ ਵੀ ਆਉਂਦੇ ਰਹੇ ਨੇ। ਤਕਰੀਬਨ 8000 ਤੋਂ ਉੱਤੇ ਜਿਹੜਾ ਸਿੱਖਾਂ ਨੇ ਇੱਥੇ ਆਪਣੇ ਗੁਰੂ ਦੇ ਬਦਲੇ ਆਪਣੇ ਆਪ ਨੂੰ ਗ੍ਰਿਫਤਾਰੀ ਵਾਸਤੇ ਪੇਸ਼ ਕੀਤਾ। ਸੋ ਅਸੀਂ ਪਹਿਲਾਂ ਤਾਂ ਉਹਨਾਂ ਸਾਰਿਆਂ ਦਾ ਆਪ ਜੀ ਦੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ, ਜਿਹੜੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚਦੇ।
ਭਾਵੇਂ ਇਹ ਮੋਰਚਾ ਮੁਲਤਵੀ ਹੋ ਗਿਆ, ਮੁਲਤਵੀ ਦਾ ਮਤਲਬ ਬਹਾਲ ਵੀ ਹੋ ਸਕਦਾ। ਇਹ ਮੌਕੇ ਮੁਤਾਬਕ ਕੀਤਾ ਗਿਆ ਵੋਟਾਂ ਸਦਕਾ, ਤੇ ਮਹਾਰਾਜ ਦੀ ਕਿਰਪਾ ਦੀ ਸਭ ਤੇ ਤੰਦਰੁਸਤੀ ਰਵੇ।
ਸਾਡੇ ਦਿਲ ਵਿੱਚ ਵੈਰਾਗ ਹੋਇਆ ਕਿ ਆਪਣੇ ਗੁਰੂ ਦੀ ਖਾਤਰ ਸਾਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਸੋ ਅਸੀਂ ਉਸ ਸਮੇਂ ਤੋਂ ਲੈ ਕੇ ਇਸ ਆਰੰਭੇ ਹੋਏ ਮੋਰਚੇ ਦੀ ਸੇਵਾ ਕੀਤੀ ਹੈ ਤੇ ਵਾਹਿਗੁਰੂ ਅੱਗੇ ਵੀ ਸਾਡੇ ਉੱਤੇ ਹੱਥ ਧਰ ਕੇ ਇਹ ਸੇਵਾ ਕਰਾਉਂਦੇ ਰਹਿਣ।
ਕੀ ਕਹਿਣਾ ਚਾਹੋਗੇ ਜੀ ਮੋਰਚੇ ਬਾਰੇ? ਤੁਸੀਂ ਬੜੀਆਂ ਸੇਵਾਵਾਂ ਨਿਭਾਈਆਂ, ਕਿੰਨੀ ਕੁ ਤੁਹਾਨੂੰ ਆਸ ਉਮੀਦ ਆ, ਕਿੰਨਾ ਕੁ ਤੁਹਾਨੂੰ ਲੋਕਾਂ ਤੋਂ ਹੁੰਗਾਰਾ ਮਿਲਿਆ?
ਸਾਨੂੰ ਆਸ ਉਮੀਦ ਹੈਗੀ ਹੈ, ਹਜੇ ਵੀ ਹੈ, ਵੋਟਾਂ ਕਰਕੇ ਖਤਮ ਕੀਤਾ ਹੈ। ਜੋ ਵੋਟਾਂ ਪੈ ਹਟੀਆਂ ਤਾਂ ਫੇਰ
ਪ੍ਰਧਾਨ ਜੀ ਦੀ ਅਗਵਾਈ ਵਿੱਚ ਮੁਅੱਤਲ ਕੀਤਾ, ਨਾ ਕਿ ਅਸੀਂ ਚੱਕਿਆ। ਆਉਣ ਵਾਲੇ ਸਮੇਂ 'ਚ ਸਮਾਂ ਆ ਸਕਦਾ ਹੈ ਕਿ ਜਦੋਂ ਦੁਬਾਰੇ ਕੋਈ ਹੋਰ ਪਲਾਨ ਬਣ ਜੇ, ਪਰ ਸਿੱਖ ਕੌਮ ਹੈ ਜਿਹੜੀ, ਸਿੱਖ ਕਦੇ ਵੀ ਗੁਲਾਮ ਨਹੀਂ ਰਹਿੰਦਾ।
ਇਹ ਮੋਰਚਾ ਮੁਅੱਤਲ ਕੀਤਾ ਗਿਆ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਜਾਂ ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ। ਔਰ ਜਦੋਂ ਇਲੈਕਸ਼ਨਾਂ ਹੋਣਗੀਆਂ ਦੋਨੋਂ, ਸ਼੍ਰੋਮਣੀ ਕਮੇਟੀ ਦੀਆਂ ਤੇ ਦੂਸਰੀਆਂ, ਉਸ ਤੋਂ ਬਾਅਦ ਫੇਰ ਇਹ ਤੇ ਵਿਚਾਰ ਕੀਤੀ ਜਾਵੇਗੀ। ਵਿਚਾਰ ਕੀ, ਮੋਰਚਾ ਲੱਗੇਗਾ, ਉਤਨੀ ਦੇਰ ਮੋਰਚਾ ਜਾਰੀ ਰਹੇਗਾ ਜਿੰਨਾ ਚਿਰ ਦੋਸ਼ੀ ਫੜੇ ਨਹੀਂ ਜਾਣਗੇ। ਇਹ ਜਿਹੜਾ ਪੰਥ ਹੈ, ਇਹ ਪੈਦਾ ਹੀ ਜ਼ੁਲਮ ਦੇ ਨਾਲ ਟੱਕਰ ਲੈਣ ਵਾਸਤੇ ਹੋਇਆ ਹੈ, ਟੱਕਰ ਲੈਂਦਾ ਰਹੇਗਾ।
ਅੱਜ ਦਾ ਮੋਰਚਾ ਮੁਅੱਤਲ ਕੀਤਾ ਗਿਆ, ਕੁਛ ਸਮੇਂ ਲਈ ਇਹ ਬੰਦ ਕੀਤਾ ਗਿਆ ਤੇ ਬਾਅਦ ਦੇ ਵਿੱਚ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਹਾਈ ਕਮਾਂਡ ਦਾ ਆਰਡਰ ਹੋਊਗਾ, ਉਹਦੇ ਹਿਸਾਬ ਨਾਲ ਅੱਗੇ ਮੋਰਚਾ ਚਲਾਇਆ ਜਾਊ।
ਇਹ ਜਿਹੜਾ ਮੋਰਚਾ ਹੈ, ਇਹ ਮੋਰਚਾ ਪਹਿਲਾ ਨਹੀਂ ਹੈ, ਕਿਉਂਕਿ ਜਦੋਂ ਤੋਂ 1947 ਤੋਂ ਮਗਰੋਂ ਸਾਡੇ ਮੋਰਚੇ ਚੱਲੀ ਜਾਂਦੇ ਆ ਸਿੱਖ ਕੌਮ ਦੇ। ਇਹ ਕਦੇ ਨਹੀਂ, ਇਹ ਬੰਦ ਨਹੀਂ ਹੁੰਦਾ ਜਿੰਨਾ ਚਿਰ ਇਹ ਅਸੀਂ ਸਿੱਖ ਪੰਜਾਬ ਜਿਹੜੇ ਵਿੱਚ ਹੈਗਾ ਉਹ ਆਜ਼ਾਦ ਨਹੀਂ ਹੁੰਦਾ, ਕਿਉਂਕਿ ਸਾਡੇ ਨਾਲ ਕੌਮ ਦੇ ਜਿਹੜੀ ਹੈ ਨਾ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ।